ਜਿਵੇਂ YouTube ਅੱਜ ਕੱਲ੍ਹ ਤੁਹਾਨੂੰ ਪਤਾ ਇੱਕ ਪਲੇਟਫਾਰਮ ਵੀ ਬਹੁਤ ਵਧੀਆ ਬਣਿਆ ਹੋਇਆ ਹੈ, ਇੱਕ ਨੌਲੇਜ ਦਾ ਵੀ ਪੂਰਾ ਭੰਡਾਰ ਹੈ, ਜਿਨ੍ਹਾਂ ਨੇ ਚੰਗਾ ਸਿੱਖਣਾ ਬੜਾ ਕੁਝ ਮਿਲ ਜਾਂਦਾ YouTube ਤੋਂ। ਪਰ ਕਹਿੰਦੇ ਨੇ ਕਿ YouTube 'ਤੇ ਕਈ ਚੀਜ਼ਾਂ ਇੱਦਾਂ ਦੀਆਂ ਵੀ ਹੋ ਰਹੀਆਂ ਨੇ ਜਿਹੜੀਆਂ ਲੋਕਾਂ ਨੂੰ ਭ੍ਰਮਿਤ ਵੀ ਕਰ ਦਿੰਦੀਆਂ ਨੇ, ਆਪਦੇ ਰਸਤਿਆਂ ਨੂੰ ਭਟਕਾ ਵੀ ਦਿੰਦੀਆਂ ਨੇ। ਅਤੇ ਉਹਨਾਂ ਯੂਟਿਊਬਰਾਂ ਨੂੰ ਕਹਿ ਲਓ ਜਾਂ ਉਹਨਾਂ ਜਿਹੜੀਆਂ ਪੂਰੀਆਂ ਅਕੈਡਮੀਆਂ ਬਣੀਆਂ ਹੋਈਆਂ ਨੇ, ਉਹਨਾਂ ਨੂੰ ਸੰਭਾਲਣ ਵਾਸਤੇ ਥੋੜ੍ਹੀ ਬਹੁਤੀ ਨਕੇਲ ਵੀ ਪਾਈ ਜਾ ਰਹੀ ਹੈ। ਅਤੇ ਜਦੋਂ ਇੱਕ ਪਾਸੇ ਨਕੇਲ ਪਊ, ਦੂਜੇ ਪਾਸੇ ਵਿਰੋਧ ਵੀ ਹੋਊ। ਇਹ ਪੂਰਾ ਕੀ ਮਸਲਾ ਹੈ ਜੀ YouTube ਵਾਲਾ?
ਜੀ ਜੀ ਬਿਲਕੁਲ। ਖੁਸ਼ ਢਿੱਲੋਂ ਜੀ ਉਹ ਗੱਲ ਕਰ ਰਹੇ, ਕਹਿੰਦੇ ਕਿ ਨਵੇਂ ਬੰਦੇ ਦੀ ਬਾਈ ਸਕੀਮ ਵਧੀਆ, ਖਬਰ ਪੂਰੀ ਹੋਣ ਤੇ ਕਮੈਂਟ ਪੜ੍ਹਦਾ। ਕੋਈ ਲਾਂਭਾ ਦੇ ਰਿਹਾ ਸੀ, ਕਹਿੰਦਾ ਨਵਾਂ ਭਾਈ ਨਾ ਯਾਰ ਕਮੈਂਟ ਘੱਟ ਪੜ੍ਹਦਾ।
ਜੀ, ਘੱਟ ਪੜ੍ਹਦਾ, ਬਿਲਕੁਲ ਸੁੱਖਾ ਬਾਈ ਜੀ ਕਹਿ ਰਹੇ ਸੀ
ਦੇਖੋ ਬਿਲਕੁਲ ਆਪਾਂ ਖਬਰ ਤੇ ਜ਼ਿਆਦਾ ਕੇਂਦਰਿਤ ਰਹੀਏ ਤੇ ਬਿਹਤਰ ਆ ਕਮੈਂਟ, ਕਿਉਂਕਿ ਹੁਣ ਜੇ ਸੁਖਮਨ ਸਾਹਿਬ ਮੈਨੂੰ ਰੋਕ ਕੇ ਕਮੈਂਟ ਲੈਣਗੇ ਤਾਂ ਫਿਰ ਜਿਹੜੇ ਖਬਰ 'ਚ ਖੁੱਬੇ ਹੋਇਆ ਉਹ ਇਤਰਾਜ਼ ਕਰਨਗੇ।
ਜੀ। ਜੀ, ਫਲੋ ਜਿਹੜਾ ਉਹ ਟੁੱਟ ਜਾਂਦਾ, ਫਿਰ ਗੱਲ ਨਹੀਂ ਬਣਦੀ ਉਹ।
ਹਾਂਜੀ ਹਾਂਜੀ। ਸੋ ਮਾੜਾ ਜਿਹਾ ਇੰਨੀ ਕੁ ਬੇਨਤੀ ਗੁਜ਼ਾਰਿਸ਼ ਹੈ ਕਿ ਜੋਦੜੀ ਹੈ ਤੁਹਾਡੇ ਅੱਗੇ ਕਿ ਥੋੜਾ ਜਿਹਾ ਕਰਿਆ ਕਰੋ, ਐਡਜਸਟ ਕਰਿਆ ਕਰੋ ਕੰਮ ਨੂੰ।
ਜੀ ਜੀ
ਅੱਛਾ, ਗੱਲ ਕਰੀਏ ਆਪਾਂ, ਦੇਖੋ ਇਹ ਨਾ ਇੱਕ ਲਿਆਏ ਨੇ ਸ਼ਾਇਦ ਪ੍ਰਸਾਰਣ ਰੈਗੂਲੇਟਰੀ ਬਿੱਲ, ਇਹਦੇ ਤੇ ਬੜਾ ਰੌਲਾ ਹੁਣ ਪੈ ਗਿਆ।
ਜੀ
ਰੌਲਾ ਇਹ ਆ ਕਿ ਤ੍ਰਿਣਮੂਲ ਕਾਂਗਰਸ ਵੀ ਤੇ ਕਾਂਗਰਸ ਵੀ ਜਿਹੜੀ ਆ ਉਹ ਵਿਰੋਧ ਦੇ ਵਿੱਚ ਕਹਿੰਦੇ ਵੀ ਉਤਰਾਂਗੇ, ਤੇ ਉਧਰੋਂ ਊਧਵ ਠਾਕਰੇ ਦਾ ਜਿਹੜਾ ਪੋਲੀਟੀਕਲ ਧੜਾ ਹੈ, ਸਿਆਸੀ ਤਨਜ਼ੀਮ ਹੈ ਉਹ ਵੀ, ਤਾਂ ਉਹ ਵੀ ਕਹਿੰਦੇ ਆ ਕਿ ਅਸੀਂ ਵਿਰੋਧ ਦੇ ਵਿੱਚ ਆਵਾਂਗੇ।
ਜੀ ਹੂੰ
ਇਹਦੇ 'ਚ ਦਿੱਕਤ ਇਹ ਆ ਸੁਖਮ ਸਾਹਿਬ ਕਿ ਜਿੱਦਾਂ ਹੁਣ ਆਪਾਂ ਆਪਾਂ ਵੀ ਇੱਕ ਤਰ੍ਹਾਂ ਨਾਲ ਇੱਥੇ content creator ਆ, ਠੀਕ ਹੈ ਜੀ, ਕੰਟੈਂਟ ਬਣਾਉਂਦੇ ਆਪਣਾ ਪਾਉਂਦੇ ਆ, ਮਤਲਬ ਕਿ ਸਾਨੂੰ ਕਿਸੇ ਦੀ ਕੋਈ ਇਜਾਜ਼ਤ ਲੈਣ ਦੀ ਤੇ ਜ਼ਰੂਰਤ ਨਹੀਂ ਹੈ ਨਾ।
ਜੀ ਜੀ ਬਿਲਕੁਲ। ਜੀ।
ਜਿਹੜੇ ਅਖਬਾਰ ਹੁੰਦੇ ਆ ਜਿਨ੍ਹਾਂ ਦੇ ਕੋਲ ਆਰ ਐਨ ਨੰਬਰ ਵਗੈਰਾ ਹੁੰਦੇ ਆ, ਜਾਂ ਜਿਨ੍ਹਾਂ ਦੇ ਕੋਲ ਸੂਚਨਾ ਪ੍ਰਸਾਰਣ ਦਾ ਜਿਵੇਂ ਚੈਨਲ ਆ, ਵੱਡੇ ਸੈਟਲਾਈਟ ਚੈਨਲ, ਉਹਨਾਂ ਦੇ ਕੋਲ ਲਾਇਸੈਂਸ ਹੁੰਦਾ ਜਿਵੇਂ, ਤਾਂ ਮਤਲਬ ਕਿ ਉਹ ਉਹਨਾਂ ਤੇ ਰੈਗੂਲੇਟਰੀ ਲੱਗਦੀ ਆ, ਲਾਗੂ ਹੁੰਦੀ ਆ।
ਜੀ ਬਿਲਕੁਲ। ਜੀ।
ਸਾਡੇ ਤੇ ਜਿਹੜਾ ਇਹ YouTube ਹੈ ਇਹ ਆਜ਼ਾਦ ਆ ਕੰਮ, ਕਿ ਤੁਸੀਂ ਆਪਣਾ ਕੰਟੈਂਟ ਬਣਾਓ, ਚਾਹੇ podcast ਕਰਨਾ ਤੁਸੀਂ, ਚਾਹੇ ਕੋਈ ਵੀਡੀਓ ਕਰਨਾ, ਜੋ ਵੀ ਹੈ ਐਵਰੀਥਿੰਗ, ਉਹ ਸਭ ਕੁਝ ਖੁੱਲ੍ਹਮ ਖੁੱਲ੍ਹਾ ਹੈ।
ਜੀ। ਹੂੰ ਹੂੰ
ਇਹ ਕੀ ਕਰੂਗਾ ਕਿ ਇਹ ਚਾਹੁੰਦੇ ਆ ਕਿ ਜਿਸ ਤਰ੍ਹਾਂ ਮੇਨ ਸਟ੍ਰੀਮ, ਮਤਲਬ ਕਿ ਆਪਾਂ ਕਹਿ ਦਿੰਦੇ ਆ ਸੈਟਲਾਈਟ ਚੈਨਲ ਨੇ ਜਿਹਦੇ 'ਚ ਵੱਡੇ ਵੱਡੇ ਅਖਬਾਰ ਆ ਗਏ, ਕਿ ਜਿਸ ਤਰ੍ਹਾਂ ਉਹਨਾਂ ਨੂੰ ਰੈਗੂਲੇਟ ਕੀਤਾ ਜਾਂਦਾ ਹੈ, ਕੰਟੈਂਟ ਮੁਲਾਂਕਣ ਕਮੇਟੀਆਂ ਬਣਾ ਦਿੱਤੀਆਂ ਜਾਣ, ਉਹ ਵਾਚ ਕਰਿਆ ਕਰਨ, ਤਾਂ ਮਤਲਬ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਰੈਗੂਲੇਟ ਕਰਨ ਦਾ ਹੀ ਇੱਕ ਉਪਰਾਲਾ ਇਹਨਾਂ ਵੱਲੋਂ ਕੀਤਾ ਜਾਏਗਾ ਕਿ ਇਹ ਜਿਹੜਾ ਆਜ਼ਾਦ ਕੰਟੈਂਟ ਜਾਂਦਾ ਹੈ ਇਸ ਨੂੰ ਰੈਗੂਲੇਟ ਕਰ ਦਿੱਤਾ ਜਾਵੇ।
ਜੀ। ਹੂੰ ਹੂੰ ਜੀ ਜੀ
ਜਿਵੇਂ ਤੁਸੀਂ ਦੇਖਦੇ ਹੋ ਗੋਦੀ ਮੀਡੀਆ ਕਿੱਥੋਂ ਨਿਕਲਿਆ, ਕਿਉਂਕਿ ਗੋਦੀ ਮੀਡੀਆ ਬਣਿਆ ਕਾਹਤੋਂ ਹੈ?
ਜੀ ਹੂੰ
ਕਿਉਂ? ਕਿਉਂਕਿ ਇੱਕ ਤੇ ਹੁਣ ਤਾਂ ਸਰਕਾਰ ਇਹਨਾਂ ਨੂੰ ਪੈਸਾ ਪੂਸਾ ਵੀ ਨਹੀਂ ਦਿੰਦੀ ਇਹਨਾਂ, ਇਹ ਆਪਦਾ ਕੰਮ ਧੰਦਾ ਚਾਲੂ ਰੱਖਣ ਵਾਸਤੇ ਹੁਣ ਤੇ ਤਲਵੇ ਚੱਟੀ ਜਾਂਦੇ ਆ।
ਹੂੰ ਜੀ
ਹੁਣ ਇੰਨੀਆਂ ਕੋਈ ਐੜਾ ਊੜਾ ਵਾਲਾ ਕੰਮ ਗਿਆ, ਹੁਣ ਨਹੀਂ ਦਿੰਦੇ, ਮੋਟਾ ਬਾਈ ਨਹੀਂ ਦਿੰਦਾ ਇਹਨਾਂ ਨੂੰ ਕੱਖ ਵੀ, ਹੁਣ ਤੇ ਛਿੱਤਰ ਦੇ ਨਾਲ ਕੰਮ ਲਈ ਜਾਂਦੇ ਨੇ ਉਹ।
ਹੂੰ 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 ਜੀ ਜੀ ਉਹ ਸਥਾਪਿਤ ਹੋ ਗਿਆ ਨਾ ਆਪ, ਉਹਨਾਂ ਨੂੰ ਹੁਣ ਲੋੜ ਹੀ ਨਹੀਂ ਕਿਸੇ ਗੱਲ।
ਬਿਲਕੁਲ ਬਿਲਕੁਲ ਦਰੁਸਤ ਹੈ ਗੱਲ ਤੁਹਾਡੀ। ਤਾਂ ਹੁਣ ਇਹ ਜਿਹੜੀ ਕਾਂਗਰਸ ਆ, ਤ੍ਰਿਣਮੂਲ ਕਾਂਗਰਸ ਆ, ਜਾਂ ਊਧਵ ਠਾਕਰੇ ਦਾ ਜਿਹੜਾ ਪੋਲੀਟੀਕਲ ਉਹਨੂੰ ਹੁਣ ਊਧਵ ਠਾਕਰੇ ਧੜਾ ਹੀ ਕਵਾਂਗੇ, ਉਹ ਜਿਹੜੀ ਉਹਨਾਂ ਦੀ ਆ, ਉਹ ਸਾਰੇ ਹੀ ਇਹਦੇ ਵਿਰੋਧ ਦੇ ਵਿੱਚ ਹੈ ਕਿ ਅਸੀਂ ਇਹਦਾ ਵਿਰੋਧ ਕਰਾਂਗੇ ਕਿ ਜਿਹੜਾ ਇਸ ਤਰ੍ਹਾਂ ਕੋਈ ਆਜ਼ਾਦ ਮੀਡੀਆ ਹੈ, ਕੋਈ content creator ਹੈ, ਕਿ ਉਸ ਨੂੰ ਤੁਸੀਂ ਰੈਗੂਲੇਟ ਨਹੀਂ ਕਰੋਗੇ।
ਜੀ। ਹੂੰ। ਜੀ। ਹੂੰ।
ਕਿਉਂਕਿ ਵੈਸੇ ਤੇ ਜੇ ਤੁਸੀਂ ਦੇਖੋਗੇ ਪਹਿਲਾਂ ਹੀ ਰੈਗੂਲੇਟ ਆਪਾਂ, ਕਿਉਂਕਿ ਜੋ YouTube ਦੀ ਜਾਂ Facebook ਦੀ ਗਾਈਡਲਾਈਨ ਆ, ਹੈਗਾ ਨਾ, ਕਮਿਊਨਿਟੀ ਸਟੈਂਡਰਡਸ ਆ ਜਾਂਦੇ ਇਹਨਾਂ ਦੇ, ਕਿ ਅਸੀਂ ਉਹਦੇ ਤੋਂ ਬਾਹਰ।
ਫਿਰ ਤਾਂ ਜੀ। ਜੀ। ਬਿਲਕੁਲ ਬਿਲਕੁਲ ਬਿਲਕੁਲ।
ਇੱਥੇ ਤੇ ਤੁਸੀਂ ਦੇਖੋ ਕਿ ਉਹ ਸ਼ਬਦਾਂ ਦੇ ਵਿੱਚ ਕੋਈ ਤੁਸੀਂ ਕੁਝ ਐਸਾ ਵੈਸਾ, ਹੁਣ ਮੈਂ ਵੀ ਨਹੀਂ ਉਹ ਬੋਲ ਸਕਦਾ, ਜੇ ਬੋਲੋਗੇ ਕਈਆਂ ਤੇ ਬੀਪ ਲੱਗ ਜਾਂਦੀ ਹੈ, ਕਈਆਂ ਤੇ ਕੁਝ ਆ ਜਾਂਦਾ।
ਟੈਗ ਵਗੈਰਾ ਵੀ ਕਈ ਲੱਗ ਜਾਂਦੇ ਬਿਲਕੁਲ। ਜੀ। ਜੀ।
ਮਤਲਬ ਕਿ ਇੰਨਾ ਸਖਤ ਸਕੰਜਾ ਮੈਨੂੰ ਨਹੀਂ ਸੀ ਪਤਾ।
ਜੀ।
ਸਾਡੇ ਜਿਹੜੇ ਤਕਨੀਕੀ ਟੀਮ ਦੇ ਹੈੱਡ ਆ ਨਾ, ਉਹਨਾਂ ਨੇ ਮੈਨੂੰ ਸਮਝਾਇਆ ਕਿ ਬਈ ਆਹ ਸ਼ਬਦ ਬੋਲਣ ਦੇ ਵੀ ਤੁਸੀਂ ਰਗੜੇ ਜਾ ਸਕਦੇ ਹੋ।
ਹੂੰ। ਹੂੰ।
ਤਾਂ ਮਤਲਬ ਕਿ ਸਾਡੇ ਤੇ ਸਕੰਜਾ ਪਹਿਲਾਂ ਹੀ ਹੈਗਾ ਆਲਰੇਡੀ। ਮੰਨ ਲਓ ਜਿਹੜੇ ਬੰਦੇ ਸਰਕਾਰ ਦੀ ਆਲੋਚਨਾ ਕਰਦੇ ਆ ਜਾਂ ਸਰਕਾਰ ਸਮਝਦੀ ਆ ਕਿ ਯਾਰ ਇਹ ਸਾਡਾ ਕੰਮ ਖਰਾਬ ਕਰ ਰਿਹਾ, ਤਾਂ ਜਿਹੜੀ ਮੁਲਾਂਕਣ ਕਮੇਟੀ ਆ, ਮੁਲਾਂਕਣ ਕਮੇਟੀ ਜਿਹੜੀ ਆ, ਉਹ ਤੁਹਾਡਾ ਕਹਿ ਦੇਗੀ ਕਿ ਇਹ ਕੰਟੈਂਟ ਹਟਾਓ, ਇਹ ਉਲਟ ਹੈ ਜੀ।
ਅੱਗੇ ਜਾ ਕੇ ਕਿਸੇ ਤਰ੍ਹਾਂ ਦੀ, ਹਾਂ। ਜੀ। ਜੀ।
ਜੋ ਨੀਤੀਗਤ ਢਾਂਚਾ ਬਣੇਗਾ ਸਾਰਾ, ਰੂਲ ਐਂਡ ਰੈਗੂਲੇਸ਼ਨ ਬਣਨਗੇ, ਉਹ ਕਹਿਣਗੇ ਕਿ ਉਲਟ ਹੈ।
ਜੀ। ਬਿਲਕੁਲ।
ਯਾਨੀ ਇੱਕ ਕਮਿਊਨਿਟੀ ਸਟੈਂਡਰਡ ਗਾਈਡਲਾਈਨ ਤਾਂ ਉਹਨਾਂ ਦੀ ਹੋ ਗਈ, ਇੱਕ ਇਹਨਾਂ ਦੀ ਹੋ ਗਈ, ਕਿਸੇ ਨੂੰ ਵੀ ਕਹਿ ਸਕਦੇ
ਹੂੰ। ਜੀ। ਜਿਵੇਂ ਛੋਟਾ ਸੈਂਸਰ ਬੋਰਡ ਵਾਲਾ ਆਪਾਂ ਕਹਿ ਸਕਦੇ ਹਾਂ, ਉਸ ਤਰ੍ਹਾਂ ਦਾ ਕੋਈ ਸਿਸਟਮ ਹੈ ਨਾ।
ਜੀ। ਬਿਲਕੁਲ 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 ਬਿਲਕੁਲ, ਤੁਸੀਂ ਦਰੁਸਤ ਫੜਿਆ ਇਸ ਚੀਜ਼ ਨੂੰ ਕਿ ਹਾਂ, ਇੱਕ ਸੈਂਸਰਸ਼ਿਪ ਹੀ ਹੈ ਜਿਹੜੀ ਲਿਆਂਦੀ ਜਾ ਰਹੀ ਹੈ ਜੀ।
ਜੀ। ਹੂੰ। ਜੀ। ਜੀ। ਕੁਲਦੀਪ ਜੀ ਕਹਿ ਰਹੇ ਨੇ ਕਿ ਗਵਰਨਮੈਂਟ YouTube ਨੂੰ ਬੰਦ ਕਰਵਾ ਸਕਦੀ ਹੈ ਤੇ
ਇਹ ਬਿਲਕੁਲ ਗਾਂਹ ਜਾ ਕੇ ਹੋ ਸਕਦਾ ਜੀ, ਹੋ ਸਕਦਾ, ਹੋ ਸਕਦਾ।
ਜੀ। ਕੁਲਦੀਪ ਜੀ ਕਹਿ ਰਹੇ ਨੇ ਕਿ YouTube America ਤੋਂ ਹੈ ਨਹੀਂ ਤਾਂ ਗਵਰਨਮੈਂਟ ਕਦੋਂ ਦੀ ਨਕਲ ਕਰ ਸਕਦੀ ਹੈ ਇਹਦੀ। ਤੇ ਅਮਰੀਕਾ, ਇਹ ਕਹਿ ਰਹੇ ਨੇ ਕਿ YouTube America ਤੋਂ ਹੈ ਨਹੀਂ ਤਾਂ ਗਵਰਨਮੈਂਟ ਕਦੋਂ ਦੀ ਇਹਨੂੰ ਸਾਂਭ ਸੰਭੂਲ ਲੈਂਦੀ ਹੈ ਨਾ।
ਕਾਹਦੀ ਜੀ? ਹਾਂਜੀ ਹਾਂ, ਉਹ ਕਹਿੰਦੇ ਆ ਕਿ ਜੇ ਮੰਨ ਲਓ ਇੰਡੀਆ 'ਚ ਹੁੰਦੇ ਸਰਵਰ ਸਰਵਰ ਇਹਨਾਂ ਦੇ ਜਾਂ ਇੰਡੀਆ ਦੀ ਕੋਈ ਕੰਪਨੀ ਹੁੰਦੀ, ਕਦੋਂ ਤੱਕ ਇਹਨਾਂ ਨੇ ਕਦੋਂ ਤੱਕ ਦਾ ਹੁਣ ਤੱਕ ਵਲੇਟ ਦੇਣਾ ਸੀਗਾ।
ਜੀ। ਆਹੋ, ਤੇ ਇਹਨਾਂ ਨੇ ਫਿਰ ਕਬਜ਼ਾ ਕਰ ਲੈਣਾ ਸੀ, ਬਿਲਕੁਲ। ਜੀ ਜੀ। ਬਿਲਕੁਲ ਬਿਲਕੁਲ।
ਗੱਲ ਇਹਨਾਂ ਦੀ ਹੈ। ਹਾਂ, YouTube ਅੜਿਆ, Facebook ਤੇ ਬਿਲਕੁਲ ਇਹਨਾਂ ਦੇ ਸਾਹਮਣੇ ਝੁਕਿਆ ਹੋਇਆ।
ਹੂੰ ਹੂੰ।
Facebook ਤੇ ਮਿੰਟ ਮਾਰਦਾ ਹੈ ਜ਼ੋਰ।
ਜੀ ਬਿਲਕੁਲ।
Facebook ਨੇ ਤਾਂ ਸਾਨੂੰ ਬੜੇ ਦੁੱਖ ਦਿੱਤੇ, ਬਹੁਤ ਦੁੱਖ ਦਿੰਦਾ ਜੀ Facebook।
ਜੀ ਮਿੰਟੂ ਜੀ।